ਸੌਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ, ਬਈ ਸੰਤੋ ਬੰਤੋ ਹੋਈਆਂ ਇਕੱਠੀਆਂ। ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ। ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਸੌਣ ਮਹੀਨਾ ਵਰੇ ਮੇਘਲਾ, ਸੌਣ ਮਹੀਨਾ ਵਰੇ ਮੇਘਲਾ, ਕੁੜੀਆਂ ਨੂੰ ਚੜ੍ਹ ਗਈ ਲਾਲੀ, ਵੀਰਾ ਨਾ ਵੱਢ ਵੇ, ਸ਼ਾਮਲਾਟ ਦੀ ਟਾਹਲੀ, ਵੀਰਾ ਨਾ ਵੱਢ ਵੇ, ਸ਼ਾਮਲਾਟ ਦੀ ਟਾਹਲੀ, ਵੀਰਾ ਨਾ ਵੱਢ ਵੇ, ਸ਼ਾਮਲਾਟ ਦੀ ਟਾਹਲੀ, ਵੀਰਾ ਨਾ ਵੱਢ ਵੇ। ਸੌਣ ਦਾ ਮਹੀਨਾ ਅੜਿਆ ਪੇਕੇ ਪਿੰਡ ਮਨਾਈਦਾ, ਵੇ ਅਕਲੀ ਦਿਆ ਜਾਇਆ ਵੇ ਤੀਆਂ ਨੂੰ ਲੈਣ ਨੀ ਆਈਦਾ, ਵੇ ਅਕਲੀ ਦਿਆ ਜਾਇਆ ਵੇ ਤੀਆਂ ਨੂੰ ਲੈਣ ਨੀ ਆਈਦਾ, ਵੇ ਅਕਲੀ ਦਿਆ ਜਾਇਆ ਵੇ ਤੀਆਂ ਨੂੰ ਲੈਣ ਨੀ ਆਈਦਾ।
ਸੌਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਘਾਹ ਵੇ।
ਮੈਂ ਰਿੱਧੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ ਨੀ, ਮੈਂ ਰਿੱਧੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ ਨੀ, ਮੈਂ ਰਿੱਧੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ ਨੀ, ਮੈਂ ਰਿੱਧੀਆਂ ਸੌਣ ਦਾ ਮਹੀਨਾ ਚਿੱਤ ਨੀ ਕਰਦਾ ਸਹੁਰੇ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ।
ਸੇਵੀਆਂ।
ਸੌਣ ਦਾ ਮਹੀਨਾ ਚਿੱਤ ਨਾ ਕਰਦਾ ਵੰਗਾਂ ਪਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜ੍ਹਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜ੍ਹਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜ੍ਹਾਉਣ ਨੂੰ।
ਸੌਣ ਦੇ ਮਹੀਨੇ ਜੀ ਨੀ ਕਰਦਾ ਸੁੱਥਣ ਪਾਉਣ ਨੂੰ, ਮੁੰਡਾ ਫਿਰੇ ਨੀ ਕਾਲੀ ਸੂਫ ਦੀ ਸਵਾਉਣ
ਨੂੰ, ਮੁੰਡਾ ਫਿਰੇ ਨੀ ਕਾਲੀ ਸੂਫ ਦੀ ਸਵਾਉਣ ਨੂੰ, ਮੁੰਡਾ ਫਿਰੇ ਨੀ ਕਾਲੀ ਸੂਫ ਦੀ ਸਵਾਉਣ ਨੂੰ।